ਹੈਲੋ ਜੀ, ਜੀ ਆਇਆਂ ਨੂੰ। ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਸ਼ਾਮ ਦਾ ਸਮਾਂ ਹੈ ਤੇ ਆਪਾਂ ਆ ਗਏ ਹਾਂ ਖੇਤ ਵਿੱਚ ਕੰਮ ਕਰਨ। ਇੱਥੇ ਆਪਾਂ ਬੀਜੀ ਦੀਆਂ ਬਹੁਤ ਸਾਰੀਆਂ ਸਬਜ਼ੀਆਂ ਮੌਸਮ ਦੇ ਅਨੁਸਾਰ। ਹੁਣ ਵੀ ਆਪਾਂ ਗਰਮੀਆਂ ਵਾਲੀਆਂ ਸਬਜ਼ੀਆਂ ਜਿਹੜੀਆਂ ਉਹ ਬੀਜ ਦਿੱਤੀਆਂ ਆ। ਇਹ ਆਪਾਂ ਬੀਜੇ ਸੀਗੇ ਸਰਦੀਆਂ ਲਈ ਮੂੰਗਰੇ, ਬਹੁਤ ਜ਼ਿਆਦਾ ਹੋਏ ਸੀਗੇ। ਇਹਨਾਂ ਦੀ ਚਟਣੀ, ਸਬਜ਼ੀ ਬਹੁਤ ਵਧੀਆ ਬਣਦੀ ਹੈ ਅਤੇ ਸਿਹਤ ਲਈ ਵੀ ਬਹੁਤ ਵਧੀਆ ਹੁੰਦੇ ਆ, ਕਿਉਂਕਿ ਆਪਾਂ ਇਹ ਬਿਲਕੁਲ ਔਰਗੈਨਿਕ ਉਗਾਈ ਦੀਆਂ ਸਬਜ਼ੀਆਂ, ਇਹਨਾਂ 'ਤੇ ਕੋਈ ਸਪਰੇਅ ਵਗੈਰਾ ਨਹੀਂ ਕਰੀਦੀ। ਇੱਧਰ ਸਾਹਮਣੇ ਖੇਤ ਵਿੱਚ ਇੱਕ ਛੋਟਾ ਜਿਹਾ ਘਰ ਆ ਜਿਹੜਾ ਖੰਡਰ ਬਣਿਆ ਆ। ਇੱਥੇ ਬਹੁਤ ਸਾਰੇ ਮੋਰ ਰਹਿੰਦੇ ਆ। ਮੋਰ ਨੇ ਪੈਲ ਪਾਈ ਸੀਗੀ। ਮੈਂ ਇਹਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਕਲੀਅਰ ਤਾਂ ਨਹੀਂ ਬਣੀ, ਕਿਉਂਕਿ ਥੋੜ੍ਹਾ ਜਿਹਾ ਦੂਰ ਸੀਗਾ। ਆਪਾਂ ਨੇੜੇ ਜਾ ਕੇ ਵੀਡੀਓ ਨਹੀਂ ਬਣਾ ਸਕਦੇ ਕਿਉਂਕਿ ਇਹ ਉੱਡ ਜਾਂਦਾ ਹੈ। ਮੇਰਾ ਫੋਨ ਵੀ ਰੱਦੀ ਜਿਹਾ ਹੀ ਆ, ਦੂਰ ਹੋਣ ਕਰਕੇ ਵੀਡੀਓ ਵੀ ਨਹੀਂ ਚੰਗੀ ਤਰ੍ਹਾਂ ਬਣੀ। ਇਹ ਮੂੰਗਰੇ ਸੁੱਕ ਗਏ ਆ, ਕੁਛ ਕੁ ਟਾਹਣੀਆਂ ਇੱਕ ਦੋ ਹਰੀਆਂ ਵੀ ਆ ਵਿੱਚ। ਇਹਨਾਂ ਨੂੰ ਹੁਣ ਆਪਾਂ ਵੱਢ ਲੈਣਾ ਆ। ਜਦੋਂ ਫਲੀਆਂ ਸੁੱਕ ਜੂਗੀਆਂ ਚੰਗੀ ਤਰ੍ਹਾਂ ਨਾਲ, ਫਿਰ ਆਪਾਂ ਇਹਨੂੰ ਡੰਡੇ ਨਾਲ ਕੁੱਟ ਕੇ ਇਹਦੇ ਬੀਜ ਕੱਢ ਲੈਣੇ ਆ। ਇਹਨਾਂ ਬੀਜਾਂ ਨੂੰ ਆਪਾਂ ਅਗਲੇ ਸੀਜ਼ਨ ਲਈ ਸੰਭਾਲ ਕੇ ਰੱਖ ਲੈਣਾ ਆ। ਮੂੰਗਰਿਆਂ ਦੀਆਂ ਵੀ ਕਈ ਕਿਸਮਾਂ ਹੁੰਦੀਆਂ ਆ। ਇਹ ਜਿਹੜੇ ਹੁਣ ਮੈਂ ਵੱਢੇ ਆ ਉਹ ਤਾਂ ਸੀਗੇ ਇਕੱਲੇ ਮੂੰਗਰੇ, ਉਹ ਮੂਲੀਆਂ ਵਾਲੇ ਨਹੀਂ ਸੀਗੇ। ਇੱਧਰ ਹੈਗੇ ਆ ਮੂਲੀਆਂ ਵਾਲੇ ਮੂੰਗਰੇ, ਇਹ ਥੋੜ੍ਹੇ ਛੋਟੇ ਆ ਸਾਈਜ਼ ਦੇ ਵਿੱਚ। ਇਹਨਾਂ ਦੇ ਬੀਜ ਆਪਾਂ ਅਲੱਗ ਤੋਂ ਰੱਖ ਲੈਣੇ ਆ। ਜਿਹੜੇ ਆਪਾਂ ਪਹਿਲਾਂ ਵੱਢੇ ਆ ਉਹਦੇ ਤੇ ਕਾਫੀ ਮੂੰਗਰੇ ਲੰਬੇ ਸੀਗੇ, ਉਹ ਇੱਦਾਂ ਹੀ ਬੀਜ ਮਿਲੇ ਸੀਗੇ ਆਪਾਂ ਨੂੰ, ਉਹ ਮੂਲੀਆਂ ਵਾਲੀਆਂ ਫਲੀਆਂ ਨਹੀਂ ਹੈਗੀਆਂ। ਕੱਲ੍ਹ ਸ਼ਾਮ ਨੂੰ ਹਨੇਰੀ ਬਹੁਤ ਚੱਲੀ ਸੀਗੀ, ਉਹਦੇ ਕਰਕੇ ਇਹ ਕਾਫੀ ਝੜ ਗਈਆਂ ਸੁੱਕੀਆਂ ਹੋਣ ਕਰਕੇ। ਪਰ ਫਿਰ ਵੀ ਆਪਾਂ ਨੂੰ ਇਹਦੇ ਵਿੱਚੋਂ ਥੋੜ੍ਹੇ ਜਿਹੇ ਬੀਜ ਮਿਲ ਹੀ ਜਾਣਗੇ ਜਿਹੜੇ ਆਪਣੇ ਅਗਲੇ ਸੀਜ਼ਨ 'ਚ ਕੰਮ ਆਉਣਗੇ। ਚਲੋ ਜੀ, ਹੁਣ ਮੂੰਗਰਿਆਂ ਦੀ ਵਢਾਈ ਆ ਜਿਹੜੀ ਉਹ ਹੋ ਚੱਲੀ ਆ। ਫਿਰ ਆਪਾਂ ਜਾਵਾਂਗੇ ਉੱਧਰ ਸਬਜ਼ੀਆਂ ਵੱਲ, ਦੇਖਦੇ ਹਾਂ ਸਬਜ਼ੀ ਕਿਹੜੀ ਕਿਹੜੀ ਹੋਈ ਆ। ਆਪਾਂ ਕਾਫੀ ਸਬਜ਼ੀਆਂ ਬੀਜੀਆਂ ਆ। ਇੱਧਰ ਆਪਾਂ ਲਾਈਆਂ ਆ ਕਈ ਸਾਰੀਆਂ ਘੀਆ ਦੀਆਂ ਬੇਲਾਂ। ਆ ਛੋਟੀ ਜਿਹੀ ਬੇਲ ਨੂੰ ਘੀਆ ਲੱਗ ਗਿਆ। ਇਹ ਵਿੱਚ ਲਗਾਇਆ ਸੀ ਆਪਾਂ ਸੰਤਰੇ ਦਾ ਬੂਟਾ। ਪਿਛਲੇ ਸਾਲ ਦੀਆਂ ਘੀਆ ਪੱਕ ਕੇ ਵਿੱਚ ਡਿੱਗੀਆਂ ਸੀ, ਕਈ ਬੀਜ ਜਿਹੜੇ ਉਹ ਆਪਣੇ ਆਪ ਉੱਗ ਗਏ ਆ। ਕੁਛ ਕੁ ਬੀਜ ਆਪਾਂ ਉਗਾਏ ਆ ਵਿੱਚ। ਛੋਟੀ ਜਿਹੀ ਬੇਲ ਨੂੰ ਹੀ ਘੀਆ ਲੱਗ ਗਿਆ ਆ। ਫਿਰ ਮੈਂ ਸੋਚਿਆ ਘਾਹ ਜਿਹਾ ਬਹੁਤ ਹੋਇਆ, ਇਹਨੂੰ ਵੀ ਸਫਾਈ ਕਰ ਹੀ ਦੇਵਾਂ। ਅਸੀਂ ਇਹਨੂੰ ਘੀਆ ਕਹਿੰਦੇ ਹਾਂ ਜਾਂ ਲੌਕੀ, ਪਰ ਕਈ ਲੋਕ ਇਹਨੂੰ ਕੱਦੂ ਕਹਿੰਦੇ ਆ। ਜਿਹਨੂੰ ਕੱਦੂ ਕਹਿੰਦੇ ਹਾਂ ਅਸੀਂ, ਉਹਨੂੰ ਕਈ ਲੋਕ ਪੇਠਾ ਕਹਿੰਦੇ ਆ। ਆਹ ਕਾਫੀ ਸਾਰੀਆਂ ਭਿੰਡੀਆਂ ਆਪਾਂ ਲਗਾਈਆਂ ਆ, ਇਹ ਵੀ ਲੱਗਣੀਆਂ ਸ਼ੁਰੂ ਹੋ ਗਈਆਂ। ਇੱਧਰ ਖੇਤ ਦੇ ਵਿੱਚ ਨਾ ਕਿੰਨੇ ਕੁੱਤੇ ਰਹਿੰਦੇ ਆ, ਜਿਨ੍ਹਾਂ ਦੇ ਬੇਟੇ ਨੇ ਨਾ ਅਲੱਗ-ਅਲੱਗ ਨਾਮ ਰੱਖਿਆ ਹੋਆ। ਇਹਦਾ ਨਾਮ ਬਰੋਨੀ ਰੱਖਿਆ ਹੈ। ਇਹਨੇ ਬੱਚੇ ਦਿੱਤੇ ਹੋਏ ਆ ਨਿੱਕੇ ਨਿੱਕੇ। ਅੱਜ ਲਈ ਇੰਨਾ ਹੀ ਕਾਫੀ। ਵੀਡੀਓ ਨਾਲ ਅੰਤ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।